ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਲਿਖਤ ਸਿੰਘ ਲੈ ਕੇ ਹਾਜ਼ਰ ਹਾਂ Jujhar Times ਦਾ ਪ੍ਰੋਗਰਾਮ ਪ੍ਰਾਈਮ ਟਾਈਮ ਵਿਸ਼ੇਸ਼ ਖਬਰਾਂ। ਇਹ ਸੱਚ ਹੈ ਕਿ ਹਕੂਮਤਾਂ ਹੱਕ ਨਹੀਂ ਦਿੰਦੀਆਂ, ਇਸ ਲਈ ਸੰਘਰਸ਼ ਕਰਨੇ ਹੀ ਪੈਂਦੇ ਨੇ। ਹੁਣ ਇੱਕ ਨਜ਼ਰ ਅੱਜ ਦੀਆਂ ਮੁੱਖ ਖਬਰਾਂ ਤੇ। ਮੁਥੂਟ ਫਾਇਨਾਂਸ ਦੇ ਦਫ਼ਤਰ ਵਿੱਚ ਵੜੇ ਛੇ ਹਥਿਆਰਬੰਦ ਬਦਮਾਸ਼, ਫਾਇਰਿੰਗ ਤੋਂ ਬਾਅਦ ਸਟਾਫ ਨੂੰ ਬਣਾਇਆ ਬੰਦੀ। ਲੁਧਿਆਣਾ ਪੁਲਿਸ ਹੱਥ ਲੱਗੀ ਵੱਡੀ ਕਾਮਯਾਬੀ, ਚਾਰ ਕਰੋੜ ਦੀਆਂ ਨਸ਼ੀਲੀਆਂ ਦਵਾਈਆਂ ਸਮੇਤ ਪੰਜ ਨਸ਼ਾ ਤਸਕਰ ਕਾਬੂ। ਹੁਣ ਖਬਰਾਂ ਵਿਸਥਾਰ ਨਾਲ।
ਪੰਜਾਬ ਦੇ ਹਰ ਖਿੱਤੇ ਦੀ ਜਾਣਕਾਰੀ ਲਈ Jujhar time YouTube channel subscribe ਕਰੋ ਅਤੇ ਬੈਲ ਆਈਕਨ ਜ਼ਰੂਰ ਦਬਾਓ ਤਾਂ ਕਿ ਤੁਹਾਨੂੰ ਸਾਡੇ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਹਾਸਲ ਹੋਣ। Facebook user Jujhar Time page like ਕਰੋ।
ਮੁਥੂਟ ਫਾਇਨਾਂਸ ਦੇ ਦਫ਼ਤਰ ਵਿੱਚ ਵੜੇ ਛੇ ਹਥਿਆਰਬੰਦ ਬਦਮਾਸ਼, ਫਾਇਰਿੰਗ ਤੋਂ ਬਾਅਦ ਸਟਾਫ ਨੂੰ ਬਣਾਇਆ ਬੰਦੀ। ਲੁਧਿਆਣਾ ਦੇ ਮਾਡਲ ਟਾਊਨ ਸਥਿਤ ਮੁਥੂਟ ਫਾਇਨਾਂਸ ਦੇ ਦਫ਼ਤਰ ਵਿੱਚ ਸਵੇਰੇ ਹਥਿਆਰਬੰਦ ਬਦਮਾਸ਼ ਵੜ ਗਏ। ਦਫ਼ਤਰ ਵਿੱਚ ਵੜਦਿਆਂ ਹੀ ਉਹਨਾਂ ਫਾਇਰਿੰਗ ਕਰਨੀ ਸ਼ੁਰੂ ਕਰ ਦਿੱਤੀ। ਉਹਨਾਂ ਲਗਭਗ ਦਸ ਗੋਲੀਆਂ ਚਲਾਈਆਂ। ਇਸ ਨਾਲ ਉੱਥੇ ਦਫ਼ਤਰ ਦੇ ਅੰਦਰ ਦਹਿਸ਼ਤ ਫੈਲ ਗਈ। ਮੁਲਾਜ਼ਮ ਸਹਿਮ ਗਏ। ਫਾਇਰਿੰਗ ਵਿੱਚ ਤਿੰਨ ਲੋਕ ਜ਼ਖਮੀ ਹੋਏ ਹਨ। ਇਸੇ ਦੌਰਾਨ ਲੋਕਾਂ ਤੇ ਮੁਲਾਜ਼ਮਾਂ ਨੇ ਹਿੰਮਤ ਦਿਖਾਉਂਦੇ ਹੋਏ ਤਿੰਨ ਬਦਮਾਸ਼ਾਂ ਨੂੰ ਫੜ ਲਿਆ, ਜਦੋਂ ਕਿ ਤਿੰਨ ਬਦਮਾਸ਼ ਫਰਾਰ ਹੋਣ ਵਿੱਚ ਕਾਮਯਾਬ ਹੋ ਗਏ। ਜਾਣਕਾਰੀ ਅਨੁਸਾਰ ਛੇ ਬਦਮਾਸ਼ ਸਵੇਰੇ ਬ੍ਰਾਂਚ ਖੁੱਲ੍ਹਦੇ ਹੀ ਜ਼ਬਰਦਸਤੀ ਅੰਦਰ ਵੜ ਗਏ। ਉਹਨਾਂ ਪੂਰੇ ਸਟਾਫ ਨੂੰ ਬੰਦੀ ਬਣਾ ਲਿਆ। ਪੈਸੇ ਤੇ ਗਹਿਣੇ ਵੀ ਬੈਗ ਵਿੱਚ ਭਰ ਲਏ। ਇਸੇ ਦੌਰਾਨ ਮੁਲਾਜ਼ਮਾਂ ਨੇ ਹਿੰਮਤ ਕਰਕੇ ਉਹਨਾਂ ਦਾ ਵਿਰੋਧ ਕੀਤਾ। ਤੈਸ਼ ਵਿੱਚ ਆ ਕੇ ਬਦਮਾਸ਼ਾਂ ਨੇ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ। ਇਸ ਨਾਲ ਦਹਿਸ਼ਤ ਫੈਲ ਗਈ। ਆਸ-ਪਾਸ ਕਈ ਲੋਕ ਜਮ੍ਹਾਂ ਹੋ ਗਏ। ਦੀਪਕ ਨਾਮ ਦੇ ਇੱਕ ਵਿਅਕਤੀ ਦੇ ਪੈਰ ਵਿੱਚ ਗੋਲੀ ਲੱਗੀ ਹੈ ਤੇ ਉਸ ਨੂੰ ਈ ਐਸ ਆਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ। ਲੁਧਿਆਣਾ ਪੁਲਿਸ ਹੱਥ ਲੱਗੀ ਵੱਡੀ ਕਾਮਯਾਬੀ, ਚਾਰ ਕਰੋੜ ਦੀਆਂ ਨਸ਼ੀਲੀਆਂ ਦਵਾਈਆਂ ਸਮੇਤ ਪੰਜ ਨਸ਼ਾ ਤਸਕਰ ਕਾਬੂ। ਲੁਧਿਆਣਾ ਪੁਲਿਸ ਵੱਲੋਂ ਨਸ਼ਾ ਤਸਕਰਾਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਵੱਡੀ ਕਾਰਵਾਈ ਕਰਦਿਆਂ ਚਾਰ ਕਰੋੜ ਰੁਪਏ ਦੀਆਂ ਨਸ਼ੀਲੀਆਂ ਦਵਾਈਆਂ ਦੀ ਖੇਪ ਬਰਾਮਦ ਕੀਤੀ ਗਈ ਹੈ। ਪ੍ਰੈਸ ਵਾਰਤਾ ਦੌਰਾਨ ਪੁਲਿਸ ਕਮਿਸ਼ਨਰ ਰਾਕੇਸ਼ ਅਗਰਵਾਲ ਅਤੇ ਏ ਸੀ ਪੀ ਜਸ਼ਨਦੀਪ ਸਿੰਘ ਗਿੱਲ ਨੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਥਾਣਾ ਡੇਹਲੋਂ ਦੇ ਇੰਚਾਰਜ ਸੁਖਦੇਵ ਸਿੰਘ ਬਰਾੜ ਦੀ ਅਗਵਾਈ ਵਿੱਚ ਕੀਤੀ ਗਈ ਇਸ ਕਾਰਵਾਈ ਦੌਰਾਨ ਪੁਲਿਸ ਨੇ ਰਾਜਸਥਾਨ ਅਤੇ ਪੰਜਾਬ ਦੇ ਅਲੱਗ-ਅਲੱਗ ਇਲਾਕਿਆਂ ਵਿੱਚੋਂ ਪੰਜ ਮੁਲਜ਼ਮਾਂ ਨੂੰ ਹਿਰਾਸਤ ਵਿੱਚ ਲਿਆ ਹੈ।
ਥਾਣਾ ਡੇਹਲੋਂ ਦੇ ਮੁਖੀ ਸੁਖਦੇਵ ਸਿੰਘ ਬਰਾੜ ਦੇ ਮੁਤਾਬਕ ਕਾਬੂ ਕੀਤੇ ਮੁਲਜ਼ਮਾਂ ਦੀ ਪਛਾਣ ਲੁਧਿਆਣਾ ਦੇ ਪ੍ਰੀਤ ਨਗਰ ਦੇ ਰਹਿਣ ਵਾਲੇ ਰਣਜੀਤ ਸਿੰਘ, ਸਾਹਨੇਵਾਲ ਦੇ ਵਾਸੀ ਦਮਨਪ੍ਰੀਤ ਸਿੰਘ, ਰਾਜਸਥਾਨ ਅਲਵਰ ਇਲਾਕੇ ਦੇ ਰਹਿਣ ਵਾਲੇ ਅਰਜੁਨ ਦੇਵ, ਗੁਲਸ਼ਨ ਕੁਮਾਰ ਅਤੇ ਰਾਜਸਥਾਨ ਦੇ ਹੀ ਜੈਪੁਰ ਦੇ ਵਾਸੀ ਪ੍ਰੇਮ ਰਤਨ ਵਜੋਂ ਕੀਤੀ ਗਈ ਹੈ। ਪੁਲਿਸ ਨੇ ਮੁਲਜ਼ਮਾਂ ਦੇ ਖਿਲਾਫ N D P S act ਦੀਆਂ ਧਾਰਾਵਾਂ ਤਹਿਤ ਮਾਮਲਾ ਦਰਜ ਕਰਕੇ ਉਹਨਾਂ ਕੋਲੋਂ ਵਧੇਰੇ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ ਹੈ। ਏ ਸੀ ਪੀ ਜਸ਼ਨਦੀਪ ਸਿੰਘ ਗਿੱਲ ਨੇ ਦੱਸਿਆ ਕਿ ਪੁਲਿਸ ਪਾਰਟੀ ਨੂੰ ਜਾਣਕਾਰੀ ਮਿਲੀ ਕਿ ਨਸ਼ੀਲੀਆਂ ਦਵਾਈਆਂ ਦੀ ਵੱਡੀ ਖੇਪ ਲੁਧਿਆਣਾ ਜਾ ਰਹੀ ਹੈ। ਬਾਹਰਲੇ ਸੂਬਿਆਂ ਤੋਂ ਵੀ ਦਵਾਈਆਂ ਮੰਗਵਾ ਕੇ ਪੰਜਾਬ ਦੇ ਅਲੱਗ-ਅਲੱਗ ਸ਼ਹਿਰਾਂ ਵਿੱਚ ਸਪਲਾਈ ਕੀਤੀਆਂ ਜਾਂਦੀਆਂ ਹਨ। ਸੂਚਨਾ ਤੋਂ ਬਾਅਦ ਪੁਲਿਸ ਨੇ ਰਣਜੀਤ ਸਿੰਘ ਅਤੇ ਦਮਨਪ੍ਰੀਤ ਸਿੰਘ ਖਿਲਾਫ ਮਾਮਲਾ ਦਰਜ ਕੀਤਾ। ਅਦਾਰਾ Jujhar Times ਦੇ ਪ੍ਰਤੀਨਿਧ ਅਨਿਲ ਵਿਜ ਨਾਲ ਗੱਲਬਾਤ ਕਰਦਿਆਂ ਪੁਲਿਸ ਕਮਿਸ਼ਨਰ ਰਾਕੇਸ਼ ਅਗਰਵਾਲ ਕੀ ਕਿਹਾ, ਤੁਸੀਂ ਵੀ ਸੁਣੋ।
ਸ਼ੁਰੂ ਕੀਤੀ ਹੋਈ ਹੈ ਐਂਡ ਉਸੀ ਲੜੀ ਦੇ ਵਿੱਚ ਸਤਾਰਾਂ ਸਤੰਬਰ ਨੂੰ ਇੱਕ ਅਸੀਂ ਗੈਂਗ ਫੜਿਆ ਸੀ, ਜਿਹਦੇ ਵਿੱਚ ਅਸੀਂ ਦੋ ਬੰਦੇ ਗ੍ਰਿਫਤਾਰ ਕੀਤੇ ਸੀ। ਉਸ ਵੇਲੇ ਉਹਨਾਂ ਤੋਂ ਕੋਈ ਬਹੁਤ ਜ਼ਿਆਦਾ ਬਰਾਮਦਗੀ ਨਹੀਂ ਹੋਈ ਸੀਗੀ। ਹਾਲਾਂਕਿ ਬਾਈ ਹਜ਼ਾਰ ਦੇ ਕਰੀਬ ਨਸ਼ੀਲੀ ਗੋਲੀਆਂ, ਕੈਪਸੂਲ ਮਿਲੇ ਸੀ ਔਰ ਚਾਲੀ ਕੁ ਕੋਡੀਨ ਫਾਸਫੇਟ ਸੀਰਪ ਦੀਆਂ ਸ਼ੀਸ਼ੀਆਂ ਮਿਲੀ ਸੀਗੀਆਂ। ਲੇਕਿਨ ਉਸ ਦੀ ਅਸੀਂ ਉਹਨਾਂ ਦੀ ਫਿਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਤੇ ਪਤਾ ਲੱਗਿਆ ਕਿ ਇਹ ਇੱਕ ਅੰਤਰਰਾਜੀ ਗੈਂਗ ਦਾ ਇਹ ਮੈਂਬਰ ਹਨ, ਜੋ ਕਿ ਰਾਜਸਥਾਨ ਔਰ ਬਾਹਰਲੇ ਸਟੇਟਾਂ ਤੋਂ ਡਰ ਆਪਣੇ ਇਹ ਨਸ਼ੀਲੀ ਦਵਾਈਆਂ ਔਰ ਇਹ ਜਿਹੜੀ ਸ਼ੀਸ਼ੀਆਂ, ਸੀਰਪ ਵਗੈਰਾ ਲਿਆ ਕੇ ਪੰਜਾਬ ਦੇ ਵਿੱਚ ਵੇਚਦੇ ਸੀ। ਉਸ ਬੇਸ 'ਤੇ ਪੁਲਿਸ ਨੇ ਇਹਨਾਂ ਦੀ ਪੁੱਛ ਪੁੱਛਗਿੱਛ ਦੇ ਬੇਸ 'ਤੇ ਇਹਨਾਂ ਨੇ ਪੁਲਿਸ ਨੇ ਦੋ ਜਿਹੜੇ ਬੰਦੇ ਸੀਗੇ ਅਲਵਰ ਤੋਂ ਗ੍ਰਿਫਤਾਰ ਕੀਤੇ। ਪਹਿਲਾਂ ਜਿਹੜੇ ਬੰਦੇ ਅਸੀਂ ਲੁਧਿਆਣੇ ਫੜੇ ਸੀਗੇ, ਰਣਜੀਤ ਸਿੰਘ ਔਰ ਦਮਨਪ੍ਰੀਤ ਸਿੰਘ ਸੀ। ਉਸ ਤੋਂ ਬਾਅਦ ਇਹਨੇ ਉਹਨਾਂ ਦੀ ਪੁੱਛਗਿੱਛ 'ਤੇ ਅਸੀਂ ਅਰਜੁਨ ਦੇਵ ਐਂਡ ਗੁਲਸ਼ਨ ਕੁਮਾਰ, ਇਹਨਾਂ ਨੂੰ ਅਲਵਰ ਤੋਂ ਫੜ ਕੇ ਲਿਆਂਦਾ ਐਂਡ ਇਹਨਾਂ ਦਾ ਫਿਰ ਸੱਤ ਦਿਨ ਦਾ ਅਸੀਂ ਰਿਮਾਂਡ ਲਿਆ। ਰਿਮਾਂਡ ਦੇ ਦੌਰਾਨ ਇਹਨਾਂ ਨੇ ਫਿਰ ਅਹਿਮ ਖੁਲਾਸੇ ਕੀਤੇ। ਉਸ ਬੇਸ 'ਤੇ ਅਸੀਂ ਇੱਕ ਪ੍ਰੇਮ ਰਤਨ ਨਾਮ ਦਾ ਬੰਦਾ ਜੈਪੁਰ ਤੋਂ ਫੜਿਆ। ਉਹਦੀ ਪੁੱਛਗਿੱਛ 'ਤੇ ਅਸੀਂ ਇੱਕ ਉਸਨੇ ਆਪਣੀ ਪੁੱਛਗਿੱਛ ਦੇ ਵਿੱਚ ਦੱਸਿਆ ਕਿ ਮੈਂ ਆਪਣੇ ਗੋਡਾਊਨ, ਜਿਹੜਾ ਮੇਰਾ ਗੋਡਾਊਨ ਜੈਪੁਰ ਦੇ ਵਿੱਚ ਹੈ, ਉੱਥੇ ਮੈਂ ਇੱਕ ਲੱਖ ਦੇ ਕਰੀਬ ਇਹ ਜਿਹੜਾ ਸੀਰਪ ਹੈ, ਜਿਸ ਨੂੰ ਕਿ ਕੋਡੀਨ ਫਾਸਫੇਟ ਸੀਰਪ, ਜਿਸ ਨੂੰ ਕਿ ਨਸ਼ੇ ਦੇ ਲਈ ਵਰਤਦੇ ਹਨ, ਉਹ ਅਸੀਂ ਮੈਂ ਲੁਕਾ ਕੇ ਰੱਖਿਆ ਹੋਇਆ ਹੈ। ਉਸ ਬੇਸ 'ਤੇ ਪੁਲਿਸ ਨੇ ਆਪਣਾ ਜੱਜ ਸਾਹਿਬ ਮਾਨਯੋਗ ਅਦਾਲਤ ਤੋਂ ਸਰਚ ਵਾਰੰਟ ਹਾਸਿਲ ਕੀਤੇ ਐਂਡ ਐਫ ਡੀ ਏ, ਜਿਹੜਾ Food and Drug Administration Department, Punjab Government, ਉਹਨਾਂ ਦੇ ਡਰੱਗ ਇੰਸਪੈਕਟਰਸ ਨੂੰ ਆਪਣੀ ਤਫਤੀਸ਼ ਦੇ ਵਿੱਚ ਸ਼ਾਮਿਲ ਕੀਤਾ ਤੇ ਦੋ ਡਰੱਗ ਇੰਸਪੈਕਟਰ ਔਰ ਪੁਲਿਸ, ਲੁਧਿਆਣਾ ਪੁਲਿਸ ਦੇ ਆਫੀਸਰਸ ਐਂਡ ਐਸ ਐਚ ਓ ਸਾਹਿਬਾਨ ਨੇ ਜੈਪੁਰ ਦੇ ਵਿੱਚ ਜਾ ਕੇ ਰੇਡ ਕੀਤੀ।
ਅੱਜ ਦੀਆਂ ਵਿਸ਼ੇਸ਼ ਖਬਰਾਂ ਵਿੱਚ ਇੰਨਾ ਹੀ। ਤੁਸੀਂ ਵੇਖਦੇ ਰਹੋ Jujhar Times. ਲੇਖਾ ਸਿੰਘ ਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
Audio Jungle.